ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ 'ਚ ਬੀਤੀ ਸ਼ਾਮ ਇੱਕ ਜਰਨਲ ਸਟੋਰ ਦੁਕਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕਰ ਫਰਾਰ ਹੋਣ ਦੀ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਵਿੱਚ ਡਰ ਦਾ ਮਾਹੌਲ ਹੈ। ਉੱਥੇ ਅੱਜ ਸਵੇਰੇ ਤੋਂ ਹੀ ਪੂਰੇ ਕਸਬੇ ਵਿੱਚ ਦੁਕਾਨਦਾਰਾਂ ਵੱਲੋਂ ਇਸ ਵਾਰਦਾਤ ਦੇ ਰੋਸ ਵਿੱਚ ਦੁਕਾਨਾਂ ਬੰਦ ਰੱਖ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਪੁਲਿਸ ਥਾਣਾ ਦੇ ਬਾਹਰ ਧਰਨਾ ਲਗਾਇਆ ਗਿਆ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਸੀ ਕਿ ਉਹਨਾਂ ਦੇ ਕਸਬੇ ਵਿੱਚ ਇਹ ਤੀਸਰੀ ਵਾਰਦਾਤ ਹੈ ਕਿ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਤੇ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਮੈਨੂੰ ਲੱਗਦਾ ਕਿ ਤੁਹਾਨੂੰ ਬੱਸ ਦੇਦਾ ਵੱਢੀ ਹੋ ਗਈ ਹੋਗੀ ਕਰੀਏ। ਮੈਂ ਫੋਨ ਕਰਦਾ। ਦੁਕਾਨਦਾਰ ਤੁਹਾਡੇ ਨਾਲ ਆਹ ਨਾ ਗੱਲ ਕਰੋ। ਦੇਖੋ ਇਹ ਸਾਡਾ ਖਜ਼ੂਰ ਕਈ ਪਾਰਟੀ ਦੇ ਨਾਲ ਇਹ ਸੋਣ ਗੱਲ ਹੁੰਦੀ ਹੈ। ਤੁਸੀਂ ਪਹਿਲੇ ਨੁਮਾਇੰਦੇ ਨੇ ਹੋਣਾ ਹੀ ਹੁੰਦੇ ਤੇ ਮੈਂ ਤੇ ਚਲੋ ਇਹ ਗੱਲ ਇਹਨੇ ਅਜਿਹੀ ਗੱਲ ਸਤਿਕਾਰ ਜੀ। ਬਿਜਾਰਪੁਰ ਜੀ। ਜੀ। ਅਫਰਾ ਸੂਰਜ

ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਨਾ ਕਿ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿੰਨਾ ਭਰੋਸਾ ਦਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀਕਡ ਨੇ ਇੱਕ ਮੰਡੀ ਦੇ ਮੋੜ ਅਗੇ ਤੇ ਡਿਪਟੀ ਦੇ ਬੂਹੇ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਰਿਆ ਕੰਦਾ ਉੱਚੀਆਂ ਕਰ ਲੀਆਂ ਨੇ ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਓ ਅਸੀਂ ਲਾਗੇ ਲਾਗੇ ਘੁਲੋਤਿਆ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤਾ ਸ਼ਰਾਬ ਪੀਤੀ ਦਿਆ ਉਹ ਮੈਂ ਕਹਾ ਮੇਰੇ ਕਿ ਇਸ ਵੇਹ ਮੇਰਾ ਦਾੜਾ ਵੇਹ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ ਇੱਕ ਮੁਲਾਜ਼ਮ ਪੁਲਿਸ ਦਾ ਉਠਿਆ ਕਹਿੰਦਾ ਤੂੰ ਹੀ ਸੌ ਖਾਂਦੇ ਹੋ ਗੁਰਦਾਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ ਸੋਚ ਗਾਉਂਦੀ ਜੇ ਅੱਜ ਕਾਹਦੀਆਂ ਸੌਵਾਂ ਖਾਈਏ ਪੁਲਸ ਨੇ ਲੋਕਾਂ ਨੂੰ ਇੰਨਾ ਡਰਾੜਿਆ ਕਿ ਸਾਡਾ ਬਾਰਡਰ ਬੱਲ ਖਾਲੀ ਹੋ ਜੇ ਕੀ ਪੁਲਸ ਨੂੰ ਨਹੀਂ ਪਤਾ ਇੱਥੇ ਮਾਲਿਆਂ ਅੰਸਰ ਕਰ ਰਹੇ ਨੇ ਅੱਜ ਦੇ ਧਰਨੇ ਸੰਬੰਧੀ ਕੀ ਕੀ ਅੱਜ ਦਾ ਧਰਨਾ ਸਾਡਾ ਪੂਰਨ ਬੰਦਾ ਬਾਜ਼ਾਰ ਜੇ 2-3 ਦਿਨ ਦਾਦੇ ਨਹੀਂ ਬੰਦ ਕਰਨਾ ਪਿਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਬਾਜ਼ਾਰ ਬੰਦ ਰਹੇ ਦੱਸਿਆ ਵੀ ਗੈਰੀ ਹਾਂਜੀ ਬੀਤੀ ਰਾਤ ਦੇ ਤੇ ਬੀਤੀ ਰਾਤ ਦੇ ਤੇ 6:25 ਮਿੰਟ ਦੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ ਮੂੰਹ ਬੰਨੇ ਨੇ ਉਹ ਗੋਲੀ ਚਲਾ ਕੇ ਚਲੇ ਗਏ ਉਹ ਸੁਣੋ ਖਤਰਾ ਅੱਗੇ ਜਾ ਸਾਡੇ ਦੇ ਕੋਲ ਬੰਬੜਾ ਛੱਡ ਦੇ ਰੋ ਸ਼ਹਿਰਦਾਰ ਭਾਵੇਂ ਮਰ ਜਾਣਾ ਦੇਖੋ ਜੀ ਇਹਨਾਂ ਸ਼ਹਿਰਦਾਰੀ ਸੁਰੱਖਿਆ ਨਹੀਂ ਕਰਨੀ ਆਪਣੀ ਸੁਰੱਖਿਆ ਕਰਨੀ ਆ ਤੁਸੀਂ ਭਾਜੀ ਮੰਡੀ ਸਾਣੀ ਚੱਲੇ ਜਾ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਰ ਲਿਆ ਕੋਈ ਫੇਰ ਕੀ ਮੰਗ ਕਰਦੇ ਅਸੀਂ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਸ਼ਹਿਰਦਾਰਾਂ ਨੂੰ ਲੰਘਾ ਮੇਰੇ ਬੈਰੀਕਡ ਤੋਂ ਨਹੀਂ ਆਪ ਇੱਥੇ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵਜੇ ਦੀ ਮੈਂ ਪਿਛਲੇ ਹਫਤੇ ਸਵੇਰ 3 ਵਜੇ ਦੀ ਬਸੇ ਗਿਆ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ ਤਿੰਨ ਚਾਰ ਉਹਦੇ ਚੋ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਪਤਾ ਕੌਣ ਹੈ ਨਾਕਾ ਕਾਰ ਚੋਂ ਦਾਵਾ ਕਰ ਮੇਰੀ ਗੱਡ ਤੇ ਹੁੰਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ ਤੇ ਸੁੱਤੇ ਨੇ ਪੁਲ ਮਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ ਇੱਕ ਨਿੱਕੇ ਵਾਸਤਾ ਪ੍ਰਬੰਧ ਨਹੀਂ ਕੱਲ ਲੋਹੜੀ ਪੁਲਿਸ ਦਾ ਫਰਜ਼ ਨਹੀਂ ਵੀ ਕਿ ਮਾਰਕ ਜਗ ਗਸ਼ਤ ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ ਕੇ ਚਾਰ ਚਾਰ ਚੜ ਕੇ ਆਉਂਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖਣ ਇਹਨਾਂ ਦੀ ਜੁਰਮੀਆਂ ਨਹੀਂ ਗਈ ਸਰ ਅਡੇ ਦੇ ਦਾ ਬਾਬਾ ਨਾ ਲੱਗਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਹੈ ਰਾਤੀ ਜਿਹੜੀ ਗੋਲੀ ਚੱਲਦੀ ਹੈ ਪਹਿਲੀ ਵਾਰਦਾਤ ਇਥੇ ਬਿੱਲੇ ਸ਼ਾਦੀ ਫਨੈਰੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ ਗੋਲੀ ਚੱਲਦੀ ਸੀ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਤੋਂ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਲਈ ਜਾਂਦੇ ਨੇ ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵੇਰ 8:00 ਬੰਦ ਹੁੰਦਾ ਜਾਂ ਡੀਪੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ ਪੂਰੀ ਪੁਲਿਸ ਦੇ ਸਕਦੀ ਸਾਨੂੰ ਸੁਰੱਖਿਆ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੁਰੱਖਿਆ ਦੇਓਗੇ ਕਿ ਨਹੀਂ ਦੇਓਗੇ 7 ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7 ਵਜੇ ਹੋ ਜਾਂਦੇ ਨੇ ਠੀਕ ਹੈ ਪੁਲਿਸ ਨੂੰ ਕਰਦਾ ਹੋਏਗਾ ਪੁਲਿਸ ਦੇ ਫਰੈਡਿੰਗ ਆ ਅਸੀਂ ਵੀ ਪੁਲਿਸ ਦੇ ਸਾਡੇ ਭਾਂ ਭਦਾਈਆ ਫਦੇ ਵਿੱਚ ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿਦਾਂ ਕਰੋਗੇ ਜੇ ਤੁਸੀਂ ਡਰ ਗਏ ਤੇ ਮਾਰੇ ਅਸਾਂ ਦੇ ਹੌਸਲੇ ਵਾਜ ਜਾਂਦੇ ਆ ਤੇ ਪੁੱਛਦੇ ਡਰ ਗਈ ਆ ਮਾਰੇ ਅਸਾਂ ਦੇ ਹੌਸਲੇ ਵਾਜ ਜਾਂਦੇ ਕੀ ਮੰਗ ਕਰਦੇ ਹੋ ਮੰਗਦਾ ਜੀ ਆਪ ਦੀ ਸੁਰੱਖਿਆ ਦੀ ਬਸੜੀਆਂ ਵੀ ਦੇ ਸਕਦੇ ਹੋ ਕਿ ਨਹੀਂ ਇਹ ਆ ਤੇ ਕਹਿੰਦੇ ਨਹੀਂ ਦੇ ਸਕਦੇ ਸ਼ਾਹਜ਼ਾਦ ਆਪ ਦੀ ਸੁਰੱਖਿਆ ਆਪ ਕਰੋ ਤੇ ਯਾ ਫੇ ਤੁਸੀਂ ਕਹਦੇ ਦੇ ਸਕਦੇ ਹੋ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime